ਪਤਾ ਲੱਗੂ ਬਿੰਨਾ ਬਾਰ ਦਾ ਨਾ ਪਾਏਗਾ।
ਪੱਧਰੇ ਚੱਕੇ ਦੇ ਉੱਤੇ ਚੜ ਜੂ।
ਹਾਂ, ਨਾ ਆਪਣੇ ਆਪ ਪੱਧਰਾ ਪੱਟਣਾ ਪੱਧਰਾ ਇਹ ਪਤਾ ਲੱਗੂ ਚੱਕੇ ਲੱਗੇ ਆ। ਨਾ ਚੁੱਕਣਗੇ ਤੇ ਆਪਾਂ।
ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਰਕਾਰ ਮੁਰਦਾਬਾਦ।
ਹੈਲੋ, ਮੋਦੀ ਮੁਰਦਾਬਾਦ। ਚੱਕੇ ਤੇ ਆ ਗਿਆ ਪੱਤਰਕਾਰ ਤੇ ਹੁਣ ਵੀ ਇਹਦੇ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ।
हाँ भैया, क्या नाम अपना?
प्रभास कुमार।
तो क्या बात है, वेले बैठे हो?
काम कुम नहीं है तो गड्डी गुड्डी नहीं आता है तो क्या करेंगे, बैठे हैं।
कितने दिन हो गए ऐसे बैठे?
लमसम एक दो एक डेढ़ हफ्ता हो गया।
गाड़ी नहीं आई कोई भी?
कोई भी गाड़ी नहीं।
ठीक।
ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ।
ਝਾੜੂ ਸਰਕਾਰ
ਮੋਦੀ ਸਰਕਾਰ ਮੁਰਦਾਬਾਦ।
ਪਵਨ ਕੁੰਦਰਾ, ਪਵਨ ਕੁੰਦਰਾ ਮੁਰਦਾਬਾਦ। ਲੋਟੂ ਸਰਕਾਰ ਨਾਲ ਰਲਿਆ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ। ਭੇਡੂ ਰਲਿਆ ਮੁਰਦਾਬਾਦ।
ਹਾਂਜੀ ਸਰ, ਕੀ ਨਾਮ ਆਪਣਾ?
ਨਰਿੰਦਰ ਸਿੰਘ ਜੀ, ਬ੍ਰਹਮਪੁਰਾ ਮੰਡੀ।
ਤੇ ਸਰ, ਕੀ ਪਰੇਸ਼ਾਨੀ ਆ ਰਹੀ ਮੰਡੀ ਦੇ ਵਿੱਚ?
ਪਰੇਸ਼ਾਨੀ ਜੀ ਆ ਆਪਣੇ ਦੀ ਆ ਰਹੀ ਹੈ ਜੀ, ਲਿਫਟਿੰਗ ਦੀ ਆ ਰਹੀ ਹੈ ਜੀ। ਕੋਈ ਗੱਡੀ ਇੱਕ ਦੇ ਤੀਜੇ ਚੌਥੇ ਦਿਨ ਇੱਕ ਗੱਡੀ ਆਉਂਦੀ ਹੈ ਜੀ। ਲੇਬਰ ਜਿਹੜੀ ਵਿਹਲੀ ਬੈਠੀ ਹੋਈ ਉਹ ਸਤਾ ਰਹੀ ਹੈ ਵੀ ਅਸੀਂ ਘਰਾਂ ਨੂੰ ਜਾਣਾ, ਇਹ ਗੱਡੀ ਕੋਈ ਆ ਨਹੀਂ ਰਹੀ।
ਤੇ ਕੀ ਮੰਗ ਕਰਦੇ? ਹਲਕਾ
ਮੰਗ ਇਹੋ ਹੀ ਆ ਜੀ, ਗੱਡੀਆਂ ਦੇਣ, ਇਹ ਵੀ ਲੇਬਰ ਵਾਲੇ ਵੀ ਢੋ ਕੇ ਆਪਦੇ ਘਰਾਂ ਨੂੰ ਜਾਣ। ਸਾਡੀ ਇਹੋ ਮੰਗ ਹੈ ਜੀ।
ਹਲਕਾ ਵਿਧਾਇਕ ਤੋਂ ਕੋਈ ਮੰਗ ਕਰਦੇ ਜੀ?
ਹਾਂਜੀ।
ਹਲਕਾ ਵਿਧਾਇਕ ਤੋਂ ਕੋਈ ਮੰਗ ਕਰਦੇ?
ਆਹੋ ਜੀ, ਕੋਈ ਹਲਕਾ ਵਿਧਾਇਕ ਆਵੇ, ਚਾਹੇ ਕੋਈ ਤਕਰੀਬਨ ਮੰਤਰੀ ਆਵੇ, ਚਾਹੇ ਕੋਈ ਤਕਰੀਬਨ ਪ੍ਰਸ਼ਾਸਨ ਦਾ ਬੰਦਾ ਕੋਈ ਹੋਰ ਆਵੇ, ਉਹ ਸਾਡੀ ਸੁਣੇ ਗੱਲ ਵੀ ਠੀਕ ਵੀ ਤੁਹਾਨੂੰ ਗੱਡੀਆਂ ਦਿੱਤੀਆਂ ਜਾਣਗੀਆਂ ਜਾਂ ਇੰਨੇ ਚਿਰ ਮਾਲ ਢਵਾਇਆ ਜਾਊਗਾ ਤੁਹਾਡਾ। ਇਹੋ ਸਾਡੀ ਮੰਗ ਹੈ ਜੀ।
ਕੋਈ ਅਧਿ- ਕੋਈ ਅਧਿਕਾਰੀ ਨਹੀਂ ਅਜੇ ਤੱਕ ਇੱਥੇ ਆਇਆ?
ਨਹੀਂ ਜੀ, ਕੋਈ ਅਧਿਕਾਰੀ ਨਹੀਂ ਆਇਆ ਇੱਥੇ।
ਠੀਕ। ਹਾਂਜੀ ਵੀਰ ਜੀ, ਕੀ ਨਾਮ ਆਪਣਾ?
ਮੇਰਾ ਨਾਮ ਹਰਜੀਤ ਸਿੰਘ।
ਤੇ ਵੀਰ ਜੀ, ਲਿਫਟਿੰਗ ਨਹੀਂ ਹੋ ਰਹੀ ਫਿਰ?
ਲਿਫਟਿੰਗ ਸਰ ਆ ਨਹੀਂ ਰਹੀ। ਕੀ ਨੂੰ ਆਂਦੇ, ਅਸੀਂ ਬੜੇ ਦਿਨਾਂ ਦੇ ਬੈਠੇ ਆ ਮੰਡੀਆਂ ਦੇ ਵਿੱਚ। ਕੀ ਨੂੰ ਆਂਦੇ ਆ, ਲਿਫਟਿੰਗ ਆਵੇ ਤੇ ਗੱਡੀਆਂ ਮਾਲ ਚੁੱਕਣ। ਅਸੀਂ ਪੰਦਰਾਂ ਵੀਹ ਦਿਨ ਹੋ ਗਏ ਵੀ ਦੂਸਰਾ ਦੇ ਭਰ ਕੇ ਮਾਲ ਬੈਠੇ ਆ। ਲਿਫਟਿੰਗ ਆਵੇ ਤੇ ਲਿਫਟਿੰਗ ਕੀ ਨੂੰ ਆਂਦੇ ਭਰ ਕੇ ਗੱਡੀਆਂ ਵਿਹਲੇ ਹੋਈਏ। ਸਾਰੇ ਮਜ਼ਦੂਰ ਵਿਹਲੇ ਕਈਆਂ ਦਿਨਾਂ ਤੋਂ ਬੈਠੇ ਆ ਤੇ ਖਰਚਾ ਜਾਣੀ ਕਿ ਉਸ ਦਿਨ ਤੋਂ ਹੀ ਪੈ ਰਿਹਾ ਵਾ।
ਕੋਈ ਅਧਿਕਾਰੀ ਇੱਥੇ ਪਹੁੰਚਦਾ ਹੈ ਕਿ ਨਹੀਂ ਇੱਥੇ?
ਇੱਥੇ ਅਧਿਕਾਰੀ ਕੋਈ ਨਹੀਂ ਪਹੁੰਚਦਾ।
ਕਿੰਨੇ ਕੁ ਦਿਨ ਹੋ ਗਏ ਕੋਈ ਅਧਿਕਾਰੀ ਨਹੀਂ ਆਇਆ?
ਪੰਜ ਛੇ ਦਿਨ ਹੋ ਗਏ ਸਰ।
ਬੋਰੀਆਂ ਸਾਰੀਆਂ ਫਿਰ ਭਰ ਕੇ ਕੰਪਲੀਟ ਕਰਤੀਆਂ?
ਅੱਜ ਕੰਪਲੀਟ ਪਿਆ ਮਾਲ ਸਾਰਾ।
ਹੁਣ ਗੱਡੀਆਂ ਨਹੀਂ ਆ ਰਹੀਆਂ?
ਗੱਡੀਆਂ ਨਹੀਂ ਆ ਰਹੀਆਂ ਸਰ।
ਕੀ ਪ੍ਰਸ਼ਾਸਨ ਤੋਂ ਮੰਗ ਕਰਦੇ ਜੀ?
ਅਸੀਂ ਪ੍ਰਸ਼ਾਸਨ ਤੋਂ ਇਹੋ ਮੰਗ ਕਰਦੇ ਹਾਂ ਵੀ ਗੱਡੀਆਂ ਜਲਦ ਤੋਂ ਜਲਦ ਵੀ ਛੇਤੀ ਤੋਂ ਛੇਤੀ ਭੇਜਣ ਤੇ ਅਸੀਂ ਗੱਡੀਆਂ ਭਰ ਕੇ ਵੀ ਆਪਣੇ ਘਰਾਂ ਨੂੰ ਵਾਪਸ ਜਾਈਏ।
ਤੁਸੀਂ ਕਿੱਥੋਂ, ਪੰਜਾਬ ਤੋਂ ਆਏ? ਪੰਜਾਬ ਦੇ?
ਪੰਜਾਬ ਤੋਂ ਸਾਰਾ ਅਸੀਂ ਆਏ।
ਅੱਛਾ, ਕੁਛ ਲੇਬਰ ਬਾਹਰ ਤੋਂ ਵੀ ਆਈ ਹੈ?
ਬਾਹਰ ਤੋਂ ਵੀ ਆਈ ਸਾਰਾ, ਬਿਹਾਰ ਤੋਂ ਵੀ ਆਈ ਆ ਲੇਬਰ।
ਠੀਕ। ਹਾਂਜੀ ਸਰ, ਕੀ ਨਾਮ ਆਪਣਾ?
ਬਲਵੰਤ ਸਿੰਘ ਜੀ, ਆੜ੍ਹਤੀ ਮੰਡੀ ਬ੍ਰਹਮਪੁਰ।
ਸਰ, ਇਹ ਕੀ ਕੀ ਸਰ ਮਸਲਾ ਨਰ ਵਿੱਚ ਕਰ ਰਹੇ ਤੁਸੀਂ?
ਮਸਲਾ ਇਹ ਜੀ, ਕਣਕ ਦੀ ਲਗਭਗ ਇੱਥੇ ਇੱਕ ਲੱਖ ਤੀਹ ਪੈਂਤੀ ਹਜ਼ਾਰ ਬੋਰੀ ਮੰਡੀ 'ਚ ਜਿਹੜੀ ਪਰਚੇਜ ਹੋ ਗਈ ਆ। ਲਿਫਟਿੰਗ ਹੈ ਜਿਹੜੀ ਨਾ ਮਾਤਰ ਹੀ ਆ ਬਿਲਕੁਲ ਹੀ। ਉਹ ਇੱਕ ਅੱਧੀ ਗੱਡੀ ਕੋਈ ਆਉਂਦੀ, ਕਦੀ ਆ ਗਈ, ਕਦੀ ਆਈ ਨਾ ਕਈ ਕਈ ਦਿਨ। ਤੇ ਹੁਣ ਤੇ ਕੱਲ੍ਹ ਪਰ ਤਿੰਨ ਚਾਰ ਦਿਨ ਹੋ ਗਏ ਆ, ਕੋਈ ਵੀ ਗੱਡੀ ਨਹੀਂ ਮੰਡੀ 'ਚ ਐਂਟਰ ਹੋਈ। ਤੇ ਲਿਫਟਿੰਗ ਦੇ ਕੋਲੋਂ ਲੇਬਰ ਜਿਹੜੀ ਉਹ ਮਾਲ ਤੋਲ ਕੇ ਬਿਲਕੁਲ ਵਿਹਲੀ ਆ। ਘੱਟੋ ਘੱਟ ਤਿੰਨ ਚਾਰ ਸੌ ਬੰਦਾ ਸਾਰੀ ਮੰਡੀ 'ਚ ਵਿਹਲਾ ਬੈਠਾ।
ਅਸੀਂ ਤਾਂ ਹੋਰ ਵੀ ਕਈ ਮੰਡੀਆਂ ਦਾ ਦੌਰਾ ਕੀਤਾ ਜਿਵੇਂ ਹੈ ਨਾ, ਜਿਵੇਂ ਸਰਕਾਰ ਨੇ ਕਿਹਾ ਸੀ ਕਿ ਮੰਡੀ ਦੇ ਵਿੱਚ ਕਿਸਾਨ ਇੱਕ ਫਸਲ ਸੁੱਟੂਗਾ, ਉਸ ਉਸੇ ਟਾਈਮ ਉਸ ਤੋਂ ਬਾਅਦ ਉਹਨੂੰ ਪੈਸੇ ਦਿੱਤੇ ਜਾਣਗੇ, ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਹੀਂ। ਪਰ ਆਏ ਦਿਨ ਆਏ ਦਿਨ ਹੀ ਦੇਖ ਰਹੇ ਹਾਂ ਅਸੀਂ ਕਿ ਮੰਡੀਆਂ ਦੇ ਵਿੱਚ ਨਾ ਕਾਫੀ ਪਰੇਸ਼ਾਨੀ ਆ ਰਹੀ ਆ ਕਿ ਕਿ ਹੁਣ ਅੱਗੇ ਵੀ ਇੱਕ ਦਿਨ ਚੋਹਲਾ ਸਾਹਿਬ ਵੀ ਮੀਟਿੰਗ ਦੇ ਵਿੱਚ ਗਏ ਸੀ, ਉੱਥੇ ਵੀ ਆ ਗੱਡੀਆਂ ਕੋਈ ਜਿਵੇਂ ਕੋਈ ਟੈਂਡਰ ਮਾਲਕ ਹੈ, ਉਹਨਾਂ ਨੂੰ ਗੱਡੀਆਂ ਨਹੀਂ ਦੇ ਰਿਹਾ।
ਪੈਸੇ
ਤੇ ਇੱਥੇ ਵੀ ਇਹੀ ਮਸਲਾ ਹੀ ਆ?
ਮਸਲਾ ਜੀ ਇੱਥੇ ਟੈਂਡਰ ਵਾਲੇ ਜਿਹੜੇ ਆ, ਇਹਨਾਂ ਕੋਲ ਗੱਡੀ ਗੁੱਡੀ ਤੇ ਕੋਈ ਹੁੰਦੀ ਨਹੀਂ।
ਹੂੰ।
ਇਹ ਕੋਈ ਸਰਕਾਰੀ ਮਿਲੀ ਭੁਗਤਣਾ, ਪਤਾ ਨਹੀਂ ਕਿੱਦਾਂ ਗੱਡੀਆਂ ਗੁੱਡੀਆਂ ਸੋ ਕਰਕੇ ਟੈਂਡਰ ਲੈ ਲੈਂਦੇ ਆ। ਜਦੋਂ ਮੁੜ ਕੇ ਇਹ ਸਾਰਾ ਗੱਲ ਗਲਵਾ ਆੜਤੀਏ ਤੇ ਗੱਲ ਪਾ ਦਿੰਦੇ ਆ ਕਿ ਆੜਤੀਏ ਦਾ ਪ੍ਰੈਸ਼ਰ ਹੁੰਦਾ, ਲੇਬਰ ਦਾ ਵੀ, ਜਗ੍ਹਾ ਦਾ ਵੀ, ਵੀ ਆੜਤੀਆ ਚੁੱਕੇ ਮਾਲ। ਅੱਗੇ ਉਹ ਕੋਈ ਅਨਲੋਡਿੰਗ ਦੀ ਵੀ ਪ੍ਰੋਬਲਮ ਆ। ਚਲੋ ਪੇਮੈਂਟ ਦਾ ਤੇ ਜ਼ਿਮੀਂਦਾਰਾਂ ਨੂੰ ਮਿਲ ਜਾਂਦੀ, ਪੇਮੈਂਟ ਤੋਂ ਨਹੀਂ ਕੋਈ ਐਡੀ ਤੰਗੀ। ਜ਼ਿਆਦਾ ਇਹੀ ਹੋ ਰਹੀ ਆ ਵੀ ਹੁਣ ਲੇਬਰ ਮਾਲ ਸਾਰਾ ਤੁੱਲ ਗਿਆ ਮੰਡੀ, ਲੇਬਰ ਵੀ ਘਰਾਂ ਨੂੰ ਜਾਣੀ ਆ, ਬਿਹਾਰ ਤੋਂ ਲੇਬਰ ਆਈ ਆ, ਤੇ ਉਹ ਕੋਈ ਮਸਲਾ ਲਿਫਟਿੰਗ ਦਾ ਹੋ ਨਹੀਂ ਰਿਹਾ ਹੱਲ।
ਤੇ ਕੀ ਪ੍ਰਸ਼ਾਸਨ ਤੋਂ ਮੰਗ ਕਰਦੇ?
ਪ੍ਰਸ਼ਾਸਨ ਕੋਲ ਅਸੀਂ ਮੰਗ ਕਰਦੇ ਆ ਵੀ ਇਹਦਾ ਲਿਫਟਿੰਗ ਦਾ ਹਰ ਸਾਲ ਹੀ ਇਹ ਜਿਹੜਾ ਇਦਾਂ ਦਾ ਹੁੰਦਾ ਪਿਆ, ਕੋਈ ਇਹਦਾ ਪੱਕਾ ਸੋਲੂਸ਼ਨ ਕੱਢਿਆ ਜਾਵੇ। ਕੋਈ ਟੈਂਡਰ ਵਾਲਿਆਂ ਕੋਲ ਕੋਈ ਗੱਡੀ ਗੁੱਡੀ ਤਾਂ ਹੁੰਦੀ ਨਹੀਂ, ਮਾਲ ਤੋਂ ਫਿਰ ਵੀ ਆੜ੍ਹਤੀਆਂ ਕੋਲ ਢਵਾਉਂਦੇ ਆ। ਇਹਦਾ ਪੱਕਾ ਹੀ ਕੋਈ ਪਰਮਾਨੈਂਟ ਹੱਲ, ਕੋਈ ਆੜ੍ਹਤੀਆਂ ਨੂੰ ਹੀ ਇਹਦੇ ਲਈ ਢੁਆਈ ਢੁਆਈ ਦਾ ਕੋਈ ਦਿੱਤਾ ਜਾਵੇ ਪੱਕੇ ਤੌਰ ਤੇ, ਉਹ ਆਪਣਾ ਕੋਈ ਵਹੀਕਲਾਂ ਦਾ ਕੋਈ ਇੰਤਜ਼ਾਮ ਕਰ ਲੇ ਜਿੰਨਾ ਕੋਈ ਮਾਲ ਤੋਲਦਾ।